ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਬਾਹਰ ਜਾਣ ਦੀ ਦੌੜ 'ਚ ਜੁਟੇ ਯੰਗਸਟਰਜ਼ ਨੂੰ ਰੋਕਣ ਦੀ ਇੱਕ ਕੋਸ਼ਿਸ਼ ਕੀਤੀ ਹੈ ਹਰਦੀਪ ਗਰੇਵਾਲ ਨੇ। ਸੋ ਬਲਜਿੰਦਰ ਮੈਮ ਦਾ ਵਰਸਟਾਈਲ ਪਰਸਨੈਲਿਟੀ ਅੱਜ ਮੇਰੇ ਨਾਲ ਹੈਗੇ ਨੇ। ਫਿਲਮ ਦੇ ਵਿੱਚ ਮੈਮ ਦਾ ਮਦਰ ਦਾ ਕੈਰੈਕਟਰ ਆ। ਸੋ ਕੈਰੈਕਟਰ ਬਾਰੇ ਵੀ ਜ਼ਰੂਰ ਗੱਲਾਂ ਕਰਾਂਗੇ, ਪਰ ਨਾਲ ਦੀ ਨਾਲ ਜਿਸ ਵਿਸ਼ੇ ਨੂੰ ਹਰਦੀਪ ਗਰੇਵਾਲ ਨੇ ਟੱਚ ਕੀਤਾ ਹੈ, ਉਸ ਤੇ ਕਿੰਨਾ ਕੁ ਲੋਕਾਂ ਦੀਆਂ ਨਜ਼ਰਾਂ 'ਚ ਇਹ ਪਹੁੰਚਦਾ ਹੈ, ਚਾਨਣ ਪੈਂਦਾ ਹੈ, ਇਸ ਤੇ ਅਸੀਂ ਜ਼ਰੂਰ ਡਿਟੇਲ 'ਚ ਗੱਲਬਾਤ ਕਰਾਂਗੇ। ਸੋ ਪਹਿਲਾਂ ਮੈਮ ਦਾ ਐਕਸਪੀਰੀਅੰਸ ਜਾਣ ਲੈਂਦੇ ਹਾਂ ਕਿ ਕਿੱਦਾਂ ਦਾ ਰਿਹਾ। ਮੈਮ, ਬਹੁਤ ਬਹੁਤ ਸਵਾਗਤ ਹੈ ਦੈਨਿਕ ਸਵੇਰਾ।
Thank you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
So ma'am, as always mother the character ਤੁਹਾਡਾ ਇਸ ਫਿਲਮ ਦੇ ਵਿੱਚ, ਹਰਦੀਪ ਗਰੇਵਾਲ ਦੇ ਮਦਰ ਦਾ ਕੈਰੈਕਟਰ ਪਲੇ ਕੀਤਾ, ਰਾਈਟ?
ਨਹੀਂ ਨਹੀਂ, ਜੋ ਲੜਕਾ ਜੋ ਹਸਬੈਂਡ ਦੇ, ਹਾਂ।
ਓਕੇ, ਮੈਂਡੀ ਦੇ ਹਸਬੈਂਡ, ਰਾਈਟ? ਓਕੇ, ਠੀਕ ਹੈ। ਤੇ ਮੈਮ, ਜ਼ਰੂਰ ਜਾਣਨਾ ਚਾਹੂੰਗੀ ਕਿ ਐਜ਼ ਅ ਮਦਰ ਤੁਸੀਂ ਇਹ ਕੈਰੈਕਟਰ ਦੇ ਵਿੱਚ ਕੀ ਕੀ ਐਕਸਪੀਰੀਅੰਸਸ ਜਿਹੜੇ ਕੀਤੇ ਨੇ, ਕਿਉਂਕਿ ਜਿਹੜਾ 6 ਸੀ 'ਚ ਬੜਾ ਸੀਰੀਅਸ ਹੈਗਾ ਆਪਣਾ, ਹੈ ਨਾ, ਕੰਟੈਂਟ ਹੈ, ਬਹੁਤ ਸੀਰੀਅਸ ਇਸ਼ੂ ਹੈ। ਸੋ ਪਹਿਲਾਂ ਤਾਂ ਮੈਂ ਸਮਝਣਾ ਚਾਹੂੰਗੀ ਤੁਹਾਡਾ ਕਿਰਦਾਰ ਕਿੱਦਾਂ ਦਾ ਹੈ?
ਹਾਂ, ਕਹਾਣੀ ਤਾਂ ਦੇਖੋ ਬਹੁਤਾ ਆਪਾਂ ਰਿਵੀਲ ਨਹੀਂ ਕਰ ਸਕਦੇ। ਮੇਰਾ ਜੋ ਕੈਰੈਕਟਰ ਹੈ ਉਹ ਉਸ ਲੜਕੇ ਦੀ ਮਦਰ ਦਾ ਹੈ ਅਤੇ ਮਤਲਬ ਜਿਸ ਤਰ੍ਹਾਂ ਦੀ ਇਹ ਟ੍ਰੈਜਡੀ ਹੈਗੀ ਹੈ, ਉਹਦੇ ਵਿੱਚ ਮਦਰ ਦੀਆਂ ਕੀ ਫੀਲਿੰਗਸ ਹੁੰਦੀਆਂ ਨੇ, ਉਹੀ ਹੈ ਕਿ ਮਤਲਬ ਜੋ ਅੱਜ ਕੱਲ੍ਹ ਦੇਖਿਆ ਕਿ ਬੱਚੇ, ਹਰ ਬੱਚੇ ਦੀ ਜ਼ਿੱਦ ਹੈ ਕਿ ਬਾਹਰ ਜਾਣਾ ਹੈ ਨਾ, ਹਰ ਬੱਚੇ ਦੀ ਜ਼ਿੱਦ ਹੈ। ਪੇਰੈਂਟਸ ਕਈ ਵਾਰੀ ਆਪਣੇ ਮਤਲਬ ਦਿਲ 'ਤੇ ਪੱਥਰ ਰੱਖ ਕੇ ਵੀ ਉਹਨਾਂ ਨੂੰ ਭੇਜਦੇ ਕਿ ਚਲੋ ਇਹ ਖੁਸ਼ ਰਹੇ, ਹੈ ਨਾ। ਅਤੇ ਮਦਰ ਦੇ ਉਸ ਤਰ੍ਹਾਂ ਦੇ ਇਮੋਸ਼ਨਸ ਨੇ ਅਤੇ ਜੋ ਵੀ ਫਿਰ ਉਹਦੇ ਨਾਲ ਘਟਨਾਵਾਂ ਘਟਦੀਆਂ ਆ ਅਤੇ ਮਤਲਬ ਵਧੀਆ ਕੈਰੈਕਟਰ ਹੈ ਮੇਰਾ, ਹੈ ਨਾ। ਸਾਨੂੰ ਉਹੀ ਕੈਰੈਕਟਰ ਕਰਨ 'ਚ ਮਜ਼ਾ ਆਉਂਦਾ ਐਕਟਰ ਨੂੰ ਤਾਂ ਜਿਹਦੇ ਵਿੱਚ ਕਨਫਲਿਕਟ ਹੋਵੇ। ਇਹਦੇ ਵਿੱਚ ਕਨਫਲਿਕਟ ਹੈ, ਬਹੁਤ ਸੋਹਣਾ ਕੈਰੈਕਟਰ ਹੈ।
ਸੋ ਬਾਹਰ ਜਾਣ ਦੀ ਦੌੜ 'ਚ ਯੂਥ ਅੱਜ ਕੱਲ੍ਹ ਬਹੁਤ ਜ਼ਿਆਦਾ, ਹੈ ਨਾ, ਰੇਸਾਂ ਲਗਾ ਰਿਹਾ ਸੀ, ਕਹਿ ਸਕਦੇ ਹਾਂ ਕਿ ਉਹ ਬਾਹਰ ਚਲਾ ਗਿਆ, ਮੈਂ ਬਾਹਰ ਕਿਉਂ ਨਹੀਂ ਗਿਆ। ਪਰ ਬਾਹਰ ਜਾ ਕੇ ਹੁੰਦਾ ਕੀ ਕੁਛ ਹੈ, ਕਿੱਦਾਂ ਦੀਆਂ ਚੀਜ਼ਾਂ ਜਿਹੜੇ ਯੰਗਸਟਰਸ ਨੇ ਉਹ ਫੇਸ ਕਰਦੇ ਨੇ, ਇੱਧਰੋਂ ਪੈਸਾ ਲਗਾ ਕੇ ਉੱਧਰ ਪਹੁੰਚਦੇ ਨੇ ਤੇ ਫਿਰ ਅੱਗੇ ਕੀ ਕੁਛ ਹੁੰਦਾ, ਇਹ ਵੀ ਮੈਮ ਰਿਐਲਿਟੀ ਦੀ ਅਗਰ ਆਪਾਂ ਗੱਲ ਕਰੀਏ, ਹੈ ਨਾ, ਇੱਦਾਂ ਦੇ ਹੁਣ ਬਹੁਤ ਨੋਰਮਲ ਹੋ ਗਏ ਆ ਇਹ ਕਿੱਸੇ ਕਿ ਲੋਕ ਜਾ ਹੀ ਰਹੇ ਆ ਬਾਹਰ, ਚਾਹੇ ਜਿੱਦਾਂ ਮਰਜ਼ੀ ਐਫਰਟਸ ਕਰ ਰਹੇ ਆ, ਲੇਕਿਨ ਬਾਹਰਲੀ ਐਫਰਟਸ ਕਰ ਰਹੇ ਆ। ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਇਹਦੇ ਬਾਰੇ ਮੈਂ ਇਹ ਕਹਿਣਾ ਚਾਹੂੰਗੀ ਕਿ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਬੱਚੇ ਆਪਣੇ ਘਰ 'ਚ ਪਾਣੀ ਦਾ ਗਲਾਸ ਚੁੱਕ ਕੇ ਨਹੀਂ ਪੀਂਦੇ, ਉੱਥੇ ਲੋਕਾਂ ਦੇ ਟੋਇਲਟ ਵੀ ਸਾਫ਼ ਕਰਦੇ ਆ, ਹੈ ਨਾ, ਭਾਂਡੇ ਵੀ ਮਾਂਜਦੇ ਆ ਅਤੇ ਰੋਟੀਆਂ ਵੀ ਬਣਾਉਂਦੇ ਆ, ਸਭ ਕੁਛ ਕਰਦੇ ਆ, ਕਰਨ ਨੂੰ ਤਿਆਰ। ਇਹਦਾ ਰੀਜ਼ਨ ਇੱਕੋ ਹੀ ਹੈ ਕਿ ਇੰਡੀਆ ਵਿੱਚ ਜਿਸ ਤਰ੍ਹਾਂ ਉਹਨਾਂ ਨੂੰ ਲੱਗਦਾ ਹੈ ਕਿ ਓਨਾ ਕੰਮ ਕਰਨ ਨਾਲ ਜਿੰਨੇ ਪੈਸੇ ਮਿਲਣਗੇ, ਹੈ ਨਾ, ਕੋਈ ਨੋਰਮਲ ਜੋਬ ਕਰਨ ਨਾਲ, ਉਹਦੇ ਨਾਲੋਂ ਵੱਧ ਸਾਨੂੰ ਲੇਬਰ ਕਰਨ 'ਚ ਮਿਲਣਗੇ, ਹੈ ਨਾ। ਕਿਉਂਕਿ ਉੱਥੇ ਇਹੀ ਮੈਥਮੈਟਿਕਸ ਪੇਰੈਂਟਸ ਇੱਥੇ ਵੀ ਲਾਉਂਦੇ ਆ ਕਿ ਉੱਥੇ ਅੱਛਾ ਇੰਨੇ ਡਾਲਰ ਮਿਲਦੇ ਆ ਤਾਂ ਕਿੰਨੇ ਬਣ ਗਏ, ਇੰਡੀਆ ਦੇ ਕਿੰਨੇ ਬਣ ਗਏ, ਉਸ ਹਿਸਾਬ ਨਾਲ। ਅਤੇ ਬੱਚਿਆਂ ਨੂੰ ਮਤਲਬ ਹੁਣ ਇਹ ਹੋ ਗਿਆ ਕਿ ਪਲੱਸ 2 ਕਰਨੀ ਹੈ ਅਤੇ ਉਹ ਤੋਂ ਬਾਅਦ ਜਾਣਾ ਆ, ਹੈ ਨਾ। ਮੈਨੂੰ ਲੱਗਦਾ ਕਿ ਵੀ ਜੇ ਚਲੋ ਤੁਸੀਂ ਜਾਣਾ ਹੀ ਹੈ, ਕਿਉਂਕਿ ਦੇਖੋ ਕਈ ਵਾਰੀ ਹੁੰਦਾ ਆ, ਤੁਹਾਨੂੰ ਸਾਰਿਆਂ ਨੂੰ ਇਹ ਗੱਲ ਪਤਾ ਹੈ ਕਿ ਬੱਚਾ ਬਹੁਤ ਪੜ੍ਹ ਲਿਖ ਕੇ ਵੀ ਕਈ ਵਾਰੀ ਬੇਰੁਜ਼ਗਾਰ ਰਹਿੰਦਾ ਆ, ਬਹੁਤੇ ਲੋਕ ਰਹਿੰਦੇ ਆ, ਹੈ ਨਾ। ਜੇ ਰੁਜ਼ਗਾਰ ਦੇ ਉਨੇ ਸਾਧਨ ਬੱਚਿਆਂ ਨੂੰ ਇੱਥੇ ਮਿਲਣ ਤਾਂ ਸ਼ਾਇਦ ਇੰਨਾ ਬਾਹਰ ਨੂੰ ਮਤਲਬ ਦੌੜ ਨਾ ਲੱਗੇ, ਹੈ ਨਾ। ਅਤੇ ਮੈਨੂੰ ਇਹ ਲੱਗਦਾ ਕਿ ਜੇ ਤੁਸੀਂ ਬਾਹਰ ਜਾਣਾ ਆ, ਇੱਕ ਤਾਂ ਸਹੀ ਤਰੀਕੇ ਨਾਲ ਜਾਓ, ਹੈ ਨਾ, ਦੂਸਰਾ ਜਾ ਕੇ ਪਹਿਲਾਂ ਪੜ੍ਹਾਈ ਕਰੋ ਉੱਥੇ, ਹੈ ਨਾ। ਪਰ ਬਸ ਗੱਲ ਉੱਥੇ ਹੀ ਹੈ ਕਿ ਤੁਸੀਂ ਬਾਹਰ ਜਾ ਕੇ ਪੜ੍ਹਨਾ ਚਾਹੋਗੇ ਤਾਂ ਫੀਸਾਂ, ਹੈ ਨਾ, ਫੀਸਾਂ ਵੀ ਤਾਂ ਭਰਨੀਆਂ। ਇਹ ਜਿਹੜੇ ਇਸ ਤਰ੍ਹਾਂ ਦੇ ਹੁਣ ਡੀਲ ਹੋਣ ਲੱਗੀ ਆ, ਕੰਪਰੋਮਾਈਜ਼ਿਸ ਹੋਣ ਲੱਗੇ ਆ ਕਿ ਬਈ ਚਲੋ ਸਹੁਰੇ ਵਾਲੇ ਜਿਹੜੇ ਆ ਉਹ ਕੁੜੀ ਨੂੰ ਪੜ੍ਹਾਉਣਗੇ, ਬਾਹਰ ਭੇਜਣਗੇ, ਪੈਸਾ ਲਾਉਣਗੇ, ਹੈ ਨਾ, ਅਤੇ ਇਹ ਇਸ ਤਰ੍ਹਾਂ ਦੀ ਡੀਲ ਹੋਣ ਲੱਗ ਗਈ ਹੈ। ਉਹਦੇ ਵਿੱਚ ਫਿਰ ਕਈ ਵਾਰੀ ਇਮੋਸ਼ਨਸ ਦੇ ਨਾਲ ਜਿਹੜਾ ਖਿਲਵਾੜ ਹੋ ਜਾਂਦਾ ਆ, ਹੈ ਨਾ, ਉਹ ਤਾਂ ਫਿਰ ਹੋਣਾ ਹੀ ਹੈ, ਕਿਉਂਕਿ ਉਹ ਤਾਂ ਡੀਲ ਹੈ ਨਾ, ਉਹ ਕੋਈ ਰਿਸ਼ਤਾ ਥੋੜ੍ਹੀ ਬਣਿਆ, ਹੈ ਨਾ। ਅਤੇ ਮੈਨੂੰ ਇਹ ਲੱਗਦਾ ਕਿ ਲੜਕਿਆਂ ਨੂੰ ਇਸ ਚੀਜ਼ 'ਤੇ ਡਿਪੈਂਡ ਨਹੀਂ ਕਰਨਾ ਚਾਹੀਦਾ ਕਿ ਕੁੜੀ ਦੇ ਬੈਂਡ ਆ ਜਾਣਗੇ, ਉਹ ਉੱਤੇ ਪੈਸਾ ਲਾਵਾਂਗੇ, ਉਹ ਜਾਊਗੀ, ਮੈਨੂੰ ਸੱਦੂਗੀ, ਮੈਂ ਉੱਥੋਂ ਦਾ PR ਹੋ ਜਾਊਂਗਾ। ਤੁਸੀਂ ਆਪ ਕਿਉਂ ਨਹੀਂ ਮਿਹਨਤ ਕਰਦੇ? ਤੁਸੀਂ ਆਪ ਓਨੇ ਬੈਂਡ ਲਾਓ ਨਾ, ਹੈ ਨਾ, ਆਪ ਮਿਹਨਤ ਕਰੋ ਅਤੇ ਆਪਣੇ 'ਤੇ ਪੈਸਾ ਲਾਓ, ਹੈ ਨਾ। ਇਹ ਇੱਕ ਮੈਨੂੰ ਤਾਂ ਇਹ ਹੀ ਚੀਜ਼ ਦਿਸਦੀ ਹੈ ਕਿ ਵੀ ਲੜਕਿਆਂ ਨੂੰ ਡਿਪੈਂਡ ਨਹੀਂ ਕਰਨਾ ਚਾਹੀਦਾ ਕਿਸੇ, ਤਾਂ ਹੀ ਤਾਂ ਕਿਸੇ ਨੂੰ ਮੌਕਾ ਮਿਲਦਾ ਨਾ ਚੀਟ ਕਰਨ ਦਾ। ਬਾਕੀ ਜਿਹੜਾ ਚੀਟਿੰਗ ਦੀ ਗੱਲ ਹੈ, ਇਹ ਤਾਂ ਆਪਣੇ ਸੰਸਕਾਰ ਹੈ। ਜਿਹਨੇ ਚੀਟ ਕਰਨਾ ਆ, ਉਹਨੇ ਕਿਸੇ ਵੀ ਉਮਰ 'ਚ, ਕਿਸੇ ਵੀ ਜ਼ਿੰਦਗੀ ਦੇ ਮੋੜ 'ਤੇ ਤੁਹਾਡੇ ਨਾਲ ਚੀਟ ਕਰ ਜਾਣਾ। ਜਿਹਨੇ ਨਹੀਂ ਕਰਨਾ, ਉਹਨੇ ਕਦੀ ਵੀ ਨਹੀਂ ਕਰਨਾ, ਚਾਹੇ ਕਿੰਨੇ ਵੀ ਦੁੱਖ ਸਹਿ ਲਵੇ ਬੰਦਾ, ਉਹ ਚੀਟ ਨਹੀਂ ਕਰਦਾ। ਤੁਹਾਡਾ ਲਾਈਫ ਪਾਰਟਨਰ ਹੋ ਸਕਦਾ ਹੈ ਵਿਆਹ ਤੋਂ ਪਹਿਲਾਂ ਬੜਾ ਅਮੀਰ ਸੀ, ਤੁਹਾਡੇ ਨਾਲ ਵਿਆਹ ਹੋਇਆ, ਉਹ ਤੋਂ ਬਾਅਦ ਕੁਛ ਐਸਾ ਹੋ ਗਿਆ ਕਿ ਉਹ ਗਰੀਬ ਹੋ ਗਿਆ, ਤਾਂ ਕੀ ਤੁਸੀਂ ਉਹਨੂੰ ਛੱਡ ਜਾਓਗੇ? ਨਹੀਂ ਛੱਡਦੇ ਨਾ। ਅੱਛੇ ਘਰ ਦੀ ਲੜਕੀ, ਅੱਛੇ ਸੰਸਕਾਰਾਂ ਵਾਲੀ ਲੜਕੀ, ਮੋਰਲ ਵੈਲਿਊਜ਼ ਵਾਲੀ ਲੜਕੀ ਕਦੇ ਵੀ ਚੀਟ ਨਹੀਂ ਕਰੂਗੀ, ਕਦੇ ਵੀ ਉਹਨੂੰ ਛੱਡ ਕੇ ਨਹੀਂ ਜਾਊਗੀ। ਕਿਉਂਕਿ ਜਦੋਂ ਅਸੀਂ ਵਿਆਹ ਕਰਦੇ ਹਾਂ, ਉਹਦੇ ਵਿੱਚ ਇੱਕ ਕਮਿਟਮੈਂਟ ਹੁੰਦੀ ਹੈ। ਅਸੀਂ ਕਿੰਨੀਆਂ ਮਤਲਬ ਉਹ ਜੋ ਮੰਤਰ ਪੜ੍ਹੇ ਜਾਂਦੇ ਆ ਜਾਂ ਅਸੀਂ ਆਨੰਦ ਕਾਰਜ ਕਰਦੇ ਹਾਂ, ਜੋ ਆਪਾਂ ਫੇਰੇ ਲੈਂਦੇ ਹਾਂ, ਉਹ ਕਮਿਟਮੈਂਟਸ ਨੇ, ਹੈ ਨਾ। ਉਹਦੇ ਵਿੱਚ ਹਰ ਹਾਲਾਤ ਵਿੱਚ ਇੱਕ ਦੂਜੇ ਦਾ ਸਾਥ ਦੇਣ ਦੀ ਸਹੁੰ ਖਾਂਦੇ ਹਾਂ ਆਪਾਂ। ਫਿਰ ਅਸੀਂ ਕਿੱਦਾਂ ਚੀਟ ਕਰ ਸਕਦੇ ਹਾਂ ਕਿਸੇ ਨੂੰ, ਹੈ ਨਾ? ਅਤੇ ਫਿਰ ਜਿਹਨੇ ਕਰਨਾ ਹੀ ਹੈ, ਉਹਨੇ ਘਰ 'ਚ ਚੁੰਨੀ ਲੈ ਕੇ ਵੀ ਕਰ ਦੇਣਾ। ਜਿਹਨੇ ਨਹੀਂ ਕਰਨਾ, ਉਹ ਸਾਰੀ ਦੁਨੀਆ ਘੁੰਮ ਕੇ ਆ ਜਾਊ, ਉਹਨੇ ਤਾਂ ਵੀ ਨਹੀਂ ਕਰਨਾ। ਇਹ ਆਪਣੀ ਫਿਤਰਤ ਹੈ। ਜਿਹਦੀ ਫਿਤਰਤ ਚੀਟ ਕਰਨ ਦੀ ਹੈ, ਤੁਹਾਨੂੰ ਵਿਆਹ ਤੋਂ 30 ਸਾਲ, 40 ਸਾਲ ਬਾਅਦ ਵੀ ਚੀਟ ਕਰ ਜੂ। ਜਿਹਨੇ ਨਹੀਂ ਕਰਨਾ, ਉਹਨੇ ਕਦੇ ਨਹੀਂ ਕਰਨਾ।
So ma'am, being a mother, ਹੈ ਨਾ, ਤੁਸੀਂ ਆਪਣੇ ਬੱਚਿਆਂ ਨੂੰ ਹਮੇਸ਼ਾ ਹੀ ਰੈਕਮੈਂਡ ਕਰੋਗੇ ਇੰਡੀਆ ਹੀ ਰਹਿਣ, ਇੱਥੇ ਮਿਹਨਤ ਕਰੋ, ਜਾਂ ਫਿਰ ਤੁਹਾਡੇ ਬੱਚਿਆਂ ਦਾ ਵੀ ਹੈਗਾ ਹੈ ਕਰੇਜ਼ ਕਿ ਅਸੀਂ ਬਾਹਰ ਜਾ ਕੇ ਸੈਟਲ ਹੋਣਾ, ਜਿਵੇਂ ਤੁਸੀਂ ਕਿਹਾ ਕਿ ਬਾਹਰ ਜਾ ਕੇ ਬੱਚੇ ਪਹਿਲਾਂ ਪੜ੍ਹਨ?
ਹਾਂ, ਪ੍ਰੋਪਰ ਤਰੀਕੇ ਨਾਲ ਜਾਓ। ਮੇਰੀ ਬੇਟੀ ਦਾ ਤਾਂ ਕੁਛ ਹੈ ਨਹੀਂ ਇਸ ਤਰ੍ਹਾਂ ਦਾ ਬਾਹਰ ਜਾਣ ਦਾ, ਕਿਉਂਕਿ ਵੈਸੇ ਵੀ ਸਾਡਾ ਫੀਲਡ ਇੱਥੇ ਹੈ, ਉਹ ਵੀ ਐਕਟਰ, ਤੁਹਾਨੂੰ ਤਾਂ ਪਤਾ ਹੀ ਹੈ, ਅਤੇ ਸਾਡਾ ਫੀਲਡ ਇੱਥੇ ਹੈ, ਹੈ ਨਾ। ਸਾਡਾ ਕਿਸੇ ਦਾ ਵੀ ਮਤਲਬ ਤਿੰਨਾਂ 'ਚੋਂ ਹਸਬੈਂਡ, ਮੈਂ ਅਤੇ ਮੇਰੀ ਬੇਟੀ, ਸਾਡਾ ਇੱਥੇ ਹੀ ਰਹਿਣ ਦਾ ਪਲੈਨ ਹੈ ਪੂਰਾ। ਅਤੇ ਜੇ ਕਦੀ ਜਾਣਾ ਵੀ ਹੋਵੇ ਤਾਂ ਮਤਲਬ ਪ੍ਰੋਪਰ ਤਰੀਕੇ ਨਾਲ ਜਾਓ, ਔਰ ਫਿਰ ਉਹ ਜਾਏਗੀ ਵੀ ਤਾਂ ਉੱਥੇ ਆਰਟ ਦਾ ਹੀ ਕੁਛ ਕਰਨਾ ਚਾਹੂਗੀ, ਹੈ ਨਾ। ਵੈਸੇ ਤਾਂ ਉਹਦਾ ਕੋਈ ਪਲੈਨ ਨਹੀਂ ਜਾਣ ਦਾ, ਹਾਂ, ਇੱਥੇ ਰਹਿਣ ਦਾ ਪਲੈਨ ਹੈ।
ਸੋ ਗਰਿਮਾ ਦੇ ਬਾਰੇ ਵੀ ਗੱਲ ਕਰਦੇ ਹਾਂ ਅਸੀਂ, ਹੈ ਨਾ? ਗਰਿਮਾ ਬਹੁਤ ਅੱਛਾ ਕਰ ਰਹੀ ਹੈ ਇੰਡਸਟਰੀ ਦੇ ਵਿੱਚ, ਔਰ ਫਿਊਚਰ ਕਿਵੇਂ ਤੁਸੀਂ ਦੇਖਦੇ ਹੋ ਗਰਿਮਾ ਦਾ ਆਪਣੀ ਇੰਡਸਟਰੀ ਦੇ ਵਿੱਚ? ਕਿਉਂਕਿ ਜਿੱਦਾਂ ਦਾ ਦੌਰ ਚੱਲ ਰਿਹਾ ਅਸੀਂ ਦੇਖ ਰਹੇ ਹਾਂ, ਹੈ ਨਾ, ਕਿ ਫੇਮਸ ਹੋਣਾ ਈਜ਼ੀ ਹੋ ਗਿਆ ਹੁਣ ਅੱਜ ਦੇ ਟਾਈਮ 'ਤੇ, ਸ਼ਾਰਟਕਟਸ ਬਹੁਤ ਆ ਗਏ ਹੈ, ਲੇਕਿਨ ਗਰਿਮਾ ਮਿਹਨਤ ਕਰਦੀ ਹੈ। ਮੈਂ ਗਰਿਮਾ ਦੀ ਇਕੱਲੀ ਦੀ ਗੱਲ ਨਹੀਂ ਕਰ ਰਹੀ, ਮੈਂ ਹੋਰ ਵੀ ਬਹੁਤ ਕੁੜੀਆਂ ਦੀ ਗੱਲ ਕਰੂੰਗੀ, ਹੈ ਨਾ? ਤੁਸੀਂ ਬੀਇੰਗ ਅ ਮਦਰ ਆਰਟਿਸਟ ਵੀ ਹੋ, ਬੀਇੰਗ ਐਨ ਆਰਟਿਸਟ, ਹੈ ਨਾ, ਇਹਨਾਂ ਚੀਜ਼ਾਂ ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਬਹੁਤ ਟਫ ਵੀ ਹੈ ਔਰ ਬਹੁਤ ਈਜ਼ੀ ਵੀ ਹੈ।
ਗਰਿਮਾ ਨੇ ਸ਼ੁਰੂ ਤੋਂ ਹੀ ਸਾਡੇ ਨਾਲ ਜਿੱਦਾਂ ਥੀਏਟਰ ਕੀਤਾ, ਹੈ ਨਾ, ਅਸੀਂ ਘਰ ਦੇ ਵਿੱਚ ਹਰ ਗੱਲ ਉਹਦੇ ਸਾਹਮਣੇ ਕਰਦੇ ਹਾਂ, ਹੈ ਨਾ, ਚੰਗੀ ਮਾੜੀ, ਕਿ ਕੋਈ ਕਿਸੇ ਨੇ ਐਂ ਕੀਤਾ ਤਾਂ ਇਹ ਗਲਤ ਸੀ ਕਿ ਸਹੀ ਸੀ।
ਜੀ।
ਹਾਂ, ਉਹ ਸੁਣਦੀ ਰਹਿੰਦੀ ਸਾਡੀਆਂ ਗੱਲਾਂ। ਉਹਨੂੰ ਸਾਰਾ ਉਹ ਇਸ ਤਰ੍ਹਾਂ ਦੀ ਹੋ ਚੁੱਕੀ ਹੈ, ਸਮਝ ਲਓ ਉਹਦੀ ਪਰਵਰਿਸ਼ ਇਸ ਤਰ੍ਹਾਂ ਹੋ ਗਈ ਹੈ ਕਿ ਉਹਨੂੰ ਸਹੀ ਅਤੇ ਗਲਤ ਦੀ ਬਹੁਤ ਚੰਗੀ ਤਰ੍ਹਾਂ ਪਛਾਣ ਹੈ। ਉਹਦਾ ਇਹ ਕਹਿਣਾ ਇਹ ਹੈ, ਜਦੋਂ ਕਈ ਵਾਰੀ ਆਡੀਸ਼ਨ ਆਉਂਦਾ, ਲਿਖਿਆ ਹੁੰਦਾ ਬੋਲਡ ਕੰਟੈਂਟ, ਉੱਥੇ ਕਾਟਾ ਮਾਰ ਦਿੰਦੀ ਹੈ ਕਿ ਨਹੀਂ ਮੰਮਾ, ਕਰਨਾ ਤਾਂ ਚੰਗਾ ਕੰਮ ਕਰਨਾ ਆ, ਹੈ ਨਾ।
ਹੂੰ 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 ਹੂੰ
ਇਸ ਤਰ੍ਹਾਂ ਨਹੀਂ, ਮੈਨੂੰ ਇੱਦਾਂ ਦੀ ਪੋਪੂਲੈਰਿਟੀ ਵੀ ਨਹੀਂ ਚਾਹੀਦੀ, ਮੈਨੂੰ ਇੱਦਾਂ ਦੀ ਸਕਸੈਸ ਵੀ ਨਹੀਂ ਚਾਹੀਦੀ, ਹੈ ਨਾ, ਕਰਨਾ ਹੈ ਤਾਂ ਚੰਗਾ ਕੰਮ ਕਰਨਾ ਹੈ, ਹੈ ਨਾ।
ਹੂੰ ਹੂੰ ਹੂੰ
ਉਹਨੂੰ ਬਹੁਤ ਕਲੀਅਰ ਹੈ।
ਹੂੰ
ਮੈਂ ਕਹਿੰਦੀ ਹਾਂ ਕਿ ਜਿਹੜਾ ਤੁਸੀਂ ਕਹਿ ਦਿੰਦੇ ਆ ਨਾ, ਉਹ ਫਲਾਨੇ ਦੇ ਨਾਲ ਚੀਟ ਹੋ ਗਿਆ, ਲੜਕੀ ਦੇ ਨਾਲ ਕਿਸੇ ਨੇ ਐਂ ਕਰ ਦਿੱਤਾ, ਹੈ ਨਾ।
ਹੂੰ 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 ਹੂੰ
ਮੈਨੂੰ ਲੱਗਦਾ ਕਿ ਜਦੋਂ ਅਸੀਂ ਓਵਰ ਐਂਬੀਸ਼ੀਅਸ ਹੁੰਦੇ ਹਾਂ ਨਾ, ਵੀ ਕੁਛ ਵੀ ਕਰਕੇ ਅੱਗੇ ਜਾਣਾ ਆ, ਗੜਬੜ ਵੀ ਤਾਂ ਹੀ ਹੁੰਦੀ ਹੈ, ਹੈ ਨਾ।
ਜਾਣਾ ਹੈ, ਟਰੂ। ਹੂੰ
ਤੁਹਾਡੇ ਕੋਲ ਪੂਰਾ ਅਧਿਕਾਰ ਹੈ, ਹੈ ਨਾ, ਤੁਸੀਂ ਨੋ ਕਹੋ ਵੀ ਆਹ ਪ੍ਰੋਜੈਕਟ ਹੈ, ਤੁਹਾਨੂੰ ਪਹਿਲੇ ਪਤਾ ਲੱਗ ਗਿਆ ਹੈਗਾ ਕੁਛ ਗੜਬੜ, ਨਹੀਂ ਕਰਨਾ, ਕੀ ਹੋ ਜਾਏਗਾ, ਹੈ ਨਾ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀ ਸਕਸੈਸ ਕੀ ਕਰੋਗੇ? ਬਹੁਤੇ ਕੇਸਿਸ ਵਿੱਚ ਐਂ ਹੁੰਦਾ ਆ, ਫਿਰ ਲੜਕੀਆਂ ਬਾਅਦ 'ਚ ਕਹਿੰਦੀਆਂ ਆ ਕੋਈ ਕੰਪਰੋਮਾਈਜ਼ ਲਈ ਬੋਲਿਆ ਕਿਸੇ ਨੂੰ ਜਾਂ ਕਿੱਦਾਂ ਆ। ਉਹਦਾ ਸਿੱਧਾ ਸਿੱਧਾ ਤਰੀਕਾ ਹੈ, ਤੁਸੀਂ ਮਨਾ ਕਰੋ, ਹੈ ਨਾ, ਇਸ ਤਰ੍ਹਾਂ ਦਾ ਕੰਮ ਕਰਨਾ ਹੀ ਨਹੀਂ ਹੈ, ਕਿਉਂਕਿ ਤੁਹਾਡੇ ਪੇਰੈਂਟਸ ਤੁਹਾਨੂੰ ਕਿੰਨਾ ਵਿਸ਼ਵਾਸ ਕਰਕੇ ਭੇਜਦੇ ਆ, ਹੈ ਨਾ।
ਹੂੰ ਰਾਈਟ।
ਅਤੇ ਤੁਹਾਡੀ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ, ਤੁਹਾਡੀ ਕੋਈ ਡਿਊਟੀ ਬਣਦੀ ਹੈ ਕਿ ਤੁਸੀਂ ਡਿਸੀਜ਼ਨਸ ਲਓ ਅਤੇ ਸਹੀ ਲਓ, ਪੇਰੈਂਟਸ ਦੀ ਸਲਾਹ ਨਾਲ ਲਓ, ਹੈ ਨਾ।
ਹੂੰ ਹੂੰ
ਅੱਜ ਕੱਲ੍ਹ ਬੱਚੇ, ਸਾਰੇ ਬੱਚੇ ਇਸ ਤਰ੍ਹਾਂ ਗਰਿਮਾ ਵਰਗੇ ਨਹੀਂ ਮੈਂ ਕਹਿ ਸਕਦੀ, ਬਹੁਤੇ ਬੱਚੇ ਆਪਣੀ ਮਰਜ਼ੀ ਚਲਾਉਂਦੇ, ਪੇਰੈਂਟਸ ਕਹਿੰਦੇ ਰਹਿ ਜਾਂਦੇ ਆ, ਪੇਰੈਂਟਸ ਦੀ ਸੁਣਦੇ ਹੀ ਨਹੀਂ, ਹੈ ਨਾ, ਵੀ ਅਸੀਂ ਜਾਣਾ, ਅਸੀਂ ਬੰਬੇ ਜਾਣਾ।
ਚਲਾਉਂਦੇ ਆ। ਹੂੰ ਹੂੰ
ਫਿਰ ਉੱਥੇ ਇਕੱਲੇ ਵੀ ਰਹਿੰਦੇ ਆ। ਔਰ ਬੰਬੇ ਤੁਹਾਨੂੰ ਪਤਾ ਹੈ ਬੰਬੇ ਦੀ ਰਿਐਲਿਟੀ ਕੀ ਹੈ, ਇਹ ਥੋੜ੍ਹੀ ਹੈ ਕਿ ਤੁਸੀਂ ਬੰਬੇ ਗਏ ਤਾਂ ਤੁਹਾਡੀ ਝੋਲੀ 'ਚ ਕੰਮ ਆ ਗਿਆ, ਹੈ ਨਾ।
ਕਰੈਕਟ ਕਰੈਕਟ ਕਰੈਕਟ।
ਉੱਥੇ ਬਹੁਤ ਸਟਰਗਲ ਹੈ, ਕਿਉਂਕਿ ਤੁਹਾਡੇ ਵਰਗੇ ਕਰੋੜਾਂ ਲੋਕ ਨੇ, ਹੈ ਨਾ।
ਹੂੰ
ਅਤੇ ਫਿਰ ਤੁਸੀਂ ਉੱਥੇ ਤੰਗ ਹੁੰਦੇ ਹੋ, ਕੰਮ ਨਹੀਂ ਮਿਲਦਾ, 6 ਮਹੀਨੇ ਕੰਮ ਨਹੀਂ ਹੈ, ਸਾਲ ਕੰਮ ਨਹੀਂ ਹੈ, ਪੈਸੇ ਮੁੱਕ ਗਏ ਹੈ, ਪੇਰੈਂਟਸ ਤੋਂ ਸ਼ਰਮ ਦੇ ਮਾਰੇ ਤੁਸੀਂ ਮੰਗਣਾ ਨਹੀਂ ਚਾਹੁੰਦੇ, ਵਾਪਸ ਤੁਸੀਂ ਆਉਣਾ ਨਹੀਂ ਚਾਹੁੰਦੇ, ਲੋਕ ਕੀ ਕਹਿਣਗੇ।
ਹੂੰ ਹੂੰ
ਅਤੇ ਫਿਰ ਤੁਸੀਂ ਫਰਸਟਰੇਟ ਹੁੰਦੇ ਹੋ, ਫਿਰ ਤੁਸੀਂ ਡਿਪਰੈਸ਼ਨ 'ਚ ਵੀ ਜਾਂਦੇ ਹੋ, ਫਿਰ ਸੁਸਾਈਡਸ ਵੀ ਹੁੰਦੇ ਆ, ਹੈ ਨਾ।
ਹੂੰ
ਅਤੇ ਮੈਨੂੰ ਇਹ ਲੱਗਦਾ ਆ ਕਿ ਤੁਸੀਂ ਮੈਂ ਇਹ ਨਹੀਂ ਕਹਿ ਰਹੀ ਬੰਬੇ ਨਾ ਜਾਓ, ਜਾਓ, ਪੇਰੈਂਟਸ ਨੂੰ ਨਾਲ ਲੈ ਜਾਓ, ਮੰਮੀ ਨੂੰ ਨਾਲ ਲੈ ਜਾਓ, ਤਾਂ ਕਿ ਤੁਹਾਨੂੰ ਇੱਕ ਸਪੋਰਟ, ਇਮੋਸ਼ਨਲ ਸਪੋਰਟ ਵੀ ਰਹੇ, ਉਸ ਤਰ੍ਹਾਂ ਵੀ ਤੁਸੀਂ ਸਿਕਿਉਰ ਰਹਿੰਦੇ ਹੋ ਮੰਮੀ ਦੇ ਨਾਲ, ਹੈ ਨਾ?
ਹੂੰ
ਜਾਂ ਘਰ 'ਚ ਜੋ ਵੀ ਜਾ ਸਕਦਾ, ਜ਼ਰੂਰੀ ਨਹੀਂ ਹੈ, ਹੋ ਸਕਦਾ ਮੰਮੀ ਤੁਹਾਡੀ ਜੋਬ 'ਚ ਹੈ ਜਾਂ ਪਾਪਾ ਜੋਬ 'ਚ ਹੈ, ਕੋਈ ਵੀ ਘਰ ਦਾ ਕੋਈ ਐਸਾ ਪਰਸਨ ਜਿਹਤੇ ਤੁਹਾਨੂੰ ਵਿਸ਼ਵਾਸ ਹੈ, ਉਹ ਨਾਲ ਜਾ ਸਕਦੇ ਆ, ਹੈ ਨਾ? ਫਿਰ ਉੱਥੇ ਤੁਸੀਂ ਸ਼ੇਅਰਿੰਗ 'ਚ ਵੀ ਮੁੰਡਿਆਂ ਦੇ ਨਾਲ ਸ਼ੇਅਰ ਕਰਦੇ ਹੋ ਕਮਰੇ, ਹੈ ਨਾ? ਫਿਰ ਕਿੰਨੇ ਤਰ੍ਹਾਂ ਦੇ ਕੇਸਿਸ ਹੁੰਦੇ ਆ, ਤੁਸੀਂ ਸੁਣਿਆ ਹੀ ਹੈ, ਨਿਊਜ਼ ਵਿੱਚ ਸੁਣਦੇ ਹੋ। ਅਤੇ ਮੈਨੂੰ ਲੱਗਦਾ ਆ ਕਿ ਅਸੀਂ ਕਿੰਨੇ ਵੀ ਮੋਡਰਨ ਹੋ ਜਾਈਏ, ਹੈ ਨਾ, ਅਸੀਂ ਇੰਡੀਅਨ ਵਾਂ, ਸਾਨੂੰ ਆਪਣੀ ਵੈਲਿਊਜ਼ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਆਪਣੇ ਘਰ ਦੇ ਸੰਸਕਾਰਾਂ ਨੂੰ ਯਾਦ ਰੱਖਣਾ ਚਾਹੀਦਾ। ਕੁਛ ਵੀ ਐਸਾ ਨਾ ਕਰੋ ਕਿ ਤੁਹਾਡੇ ਪੇਰੈਂਟਸ ਦੀਆਂ ਅੱਖਾਂ ਝੁਕ ਜਾਣ ਸੁਣ ਕੇ, ਹੈ ਨਾ? ਬਸ ਮੇਰਾ ਤਾਂ ਇਹੀ ਕਹਿਣਾ ਆ ਕਿ ਓਵਰ ਐਂਬੀਸ਼ੀਅਸ ਨਹੀਂ ਹੋਣਾ ਚਾਹੀਦਾ। ਇੱਦਾਂ ਦੀ ਸਕਸੈਸ ਨੂੰ ਤੁਸੀਂ ਇੰਜੋਏ ਨਹੀਂ ਕਰ ਸਕਦੇ ਜੋ ਕਿਸੇ ਵੀ ਤਰੀਕੇ ਨਾਲ ਹਾਸਿਲ ਕਰਨ ਦੀ ਇੱਕ ਹੋੜ ਲੱਗੀ ਹੋਈ ਹੈ। ਬਹੁਤੇ ਬੱਚਿਆਂ ਨੂੰ ਮੈਂ ਦੇਖਦੀ ਹਾਂ, ਮੈਨੂੰ ਬੜਾ ਬੁਰਾ ਲੱਗਦਾ ਆ ਕਿ ਤੁਸੀਂ Set 'ਤੇ ਜਾਂਦੇ ਹੋ, ਛੋਟਾ ਜਿਹਾ ਤੁਹਾਡਾ ਰੋਲ ਹੈ, ਤੁਹਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਾਂ ਤਾਂ ਕਿਸੇ ਪ੍ਰੋਡਕਸ਼ਨ ਵਾਲੇ ਲੜਕੇ ਨਾਲ ਦੋਸਤੀ ਕਰ ਲਵਾਂ ਜਾਂ ਕਿਸੇ ਡਾਇਰੈਕਸ਼ਨ ਵਾਲੇ ਲੜਕੇ ਨਾਲ ਦੋਸਤੀ ਕਰ ਲਵਾਂ, ਸਿਰਫ ਇਸ ਲਈ ਕਿ ਵੀ ਅੱਗੇ ਤੋਂ ਤੁਹਾਨੂੰ ਉਹ ਕੰਮ ਦਿਲਵਾ ਦੇਗਾ। ਕੋਈ ਕਿਸੇ ਨੂੰ ਇਸ ਤਰ੍ਹਾਂ ਕੰਮ ਨਹੀਂ ਦਿਲਵਾ ਸਕਦਾ।
ਨਹੀਂ ਮੈਮ, ਵੈਸੇ ਨਹੀਂ, ਵੈਸੇ ਇੱਕ ਚੀਜ਼ ਹੈ ਕਿ ਕਹਿੰਦੇ ਨੇ ਨਾ ਲਿੰਕਸ ਬਣਾਓ, ਫਿਰ ਤੁਹਾਨੂੰ ਕੰਮ ਵੀ ਮਿਲੂਗਾ ਔਰ ਤੁਸੀਂ ਹੈ ਨਾ ਮੀਟਿੰਗਸ ਕਰੋ, ਇੰਟਰੈਕਸ਼ਨਸ ਕਰਨੀਆਂ ਪੈਣਗੀਆਂ ਤੁਹਾਨੂੰ।
ਇੱਕ ਦਿਲਵਾ ਦਊ ਕੋਈ, ਦੋ ਦਿਲਵਾ ਦਊ।
ਸੋ ਟੈਲੈਂਟ ਨੂੰ ਮੈਨੂੰ ਲੱਗਦਾ ਕਿ ਐਕਸਪੋਜ਼ ਕਰਨ ਦਾ ਅੱਜ ਕੱਲ੍ਹ ਸੋਸ਼ਲ ਮੀਡੀਆ ਪਲੈਟਫਾਰਮ ਹੈਗਾ, ਪਰ ਇਹ ਟੈਲੈਂਟ ਆਪਣੀ ਇੰਡਸਟਰੀ ਦੇ ਵਿੱਚ ਕਿਤੇ ਨਾ ਕਿਤੇ ਉਸ ਚੀਜ਼ ਨੂੰ ਸਪੋਰਟ ਨਹੀਂ ਮਿਲਦੀ, ਚਾਹੇ ਉਹ ਬਾਲੀਵੁੱਡ ਹੈ ਚਾਹੇ ਉਹ ਪੋਲੀਵੁੱਡ ਹੈ, ਇਸ 'ਚ ਕੋਈ ਅਸੀਂ ਗੱਲ ਨਹੀਂ ਛੁਪਾ ਸਕਦੇ, ਹੈ ਨਾ? ਸੋ ਇਹ ਚੀਜ਼ਾਂ ਕਿੱਦਾਂ ਪਹੁੰਚਣਗੀਆਂ ਲੋਕਾਂ ਤੱਕ, ਆਪਣੇ ਡਾਇਰੈਕਟਰਸ ਤੱਕ, ਆਪਣੇ ਪ੍ਰੋਡਿਊਸਰਸ ਤੱਕ, ਕਿ ਟੈਲੈਂਟ ਜਿੰਨਾ 'ਚ ਹੈਗਾ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ?
ਮੈਂ ਤਾਂ ਸ਼ੁਰੂ ਤੋਂ ਕਹਿੰਦੀ ਆਈ ਹਾਂ ਕਿ ਨਵੇਂ ਟੈਲੈਂਟ ਨੂੰ ਮੌਕਾ ਮਿਲਣਾ ਚਾਹੀਦਾ ਹੈ। ਬਹੁਤ ਵਾਰੀ ਤੁਸੀਂ ਦੇਖਿਆ ਆ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਕਈ ਵਾਰੀ ਮੈਨੂੰ ਕੋਈ ਆ ਕੇ ਕਹਿੰਦਾ ਆ, ਮਤਲਬ ਉਹ 'ਚੋਂ ਹੀ ਟੀਮ ਦੇ ਵਿੱਚੋਂ ਹੀ ਕੋਈ ਵੱਡਾ ਬੰਦਾ ਆ ਕੇ ਕਹਿੰਦਾ ਕਿ ਮੈਡਮ ਤੁਹਾਡਾ ਮਾੜਾ ਜਿਹਾ ਸਪੋਰਟ ਚਾਹੀਦਾ ਸੀ। ਮੈਂ ਕਹਿੰਦੀ ਦੱਸੋ। ਆਹ ਨਾ ਕੁੜੀ ਹੈ, ਇਹਨੇ ਕਦੀ ਨਹੀਂ ਐਕਟਿੰਗ ਕੀਤੀ, ਇਹਨੂੰ ਮਾੜੀ ਜਿਹੀ ਨਾ ਸਿਖਾ ਦਿਓ। ਮਤਲਬ ਉਸੇ ਵੇਲੇ ਮੇਨ ਰੋਲ ਹੈ ਉਹਦਾ, ਉਹਨੂੰ ਉਸੇ ਵੇਲੇ ਮੈਂ ਐਕਟਿੰਗ ਸਿਖਾ ਦੇਵਾਂ। ਮੈਂ ਕਹਿੰਦੀ ਠੀਕ ਹੈ, ਜਿੰਨਾ ਦੇਖੋ ਮੈਂ ਉਸ ਵੇਲੇ ਕਰ ਸਕਦੀ ਕਰ ਦਿੰਦੀ ਹਾਂ। ਲੇਕਿਨ ਮੈਨੂੰ ਦੁੱਖ ਇਹ ਹੁੰਦਾ ਆ ਜੋ ਸਿੱਖੇ ਸਿਖਾਏ ਬੈਠੀਆਂ ਕੁੜੀਆਂ ਕਿਤੇ ਦੀਆਂ ਪਾਸ ਆਊਟਸ ਨੇ, ਹੈ ਨਾ, ਲੜਕੀਆਂ ਨੇ ਟ੍ਰੇਨਿੰਗ ਲਈ ਹੋਈ ਹੈ, ਐਕਸਪੀਰੀਅੰਸਡ ਨੇ, ਉਹਨਾਂ ਨੂੰ ਕਿਉਂ ਨਹੀਂ ਕਾਸਟ ਕੀਤਾ? ਤੁਸੀਂ ਇੱਕ ਨਵੀਂ ਕੁੜੀ ਨੂੰ ਲਿਆ ਕੇ ਮੈਨੂੰ ਕਹਿੰਦੇ ਹੋ ਇਹਨੂੰ ਸਿਖਾ ਦਿਓ ਉਸੇ ਵੇਲੇ Set 'ਤੇ, ਹੈਂ, ਤੁਸੀਂ ਟ੍ਰੇਨਡ ਬੱਚਿਆਂ ਨੂੰ ਕਿਉਂ ਨਹੀਂ ਲੈਂਦੇ? ਕਿੰਨੇ ਵਿਹਲੇ ਬੈਠੇ ਆ, ਹੈ ਨਾ, ਘਰਾਂ 'ਚ ਖਾਲੀ ਬੈਠੇ ਆ ਕੁੜੀਆਂ ਮੁੰਡੇ ਜਿਹੜੇ ਪਾਸ ਆਊਟਸ ਨੇ ਕਿਸੇ ਇੰਸਟੀਚਿਊਟ ਦੇ, ਹੈ ਨਾ, ਅਤੇ ਇਹ ਗਲਤ ਹੈ।
ਤੇ ਜਿਹੜੇ ਫੇਸਿਸ ਰਿਪੀਟ ਹੋ ਰਹੇ ਆ ਇੰਡਸਟਰੀ ਦੇ ਵਿੱਚ, ਹੈ ਨਾ, ਚਾਹੇ ਲੀਡ 'ਤੇ ਹੈ, ਇਹ ਵੀ ਆਪਾਂ ਹੁਣੇ ਜ਼ਿਕਰ ਕੀਤਾ ਨਵੇਂ ਫੇਸਿਸ ਦੀ ਵੀ ਗੱਲ, ਪਰ ਨਹੀਂ ਦਿੰਦੇ ਮੌਕਾ, ਕੋਈ ਵੀ ਰਿਸਕ ਨਹੀਂ ਲੈਂਦਾ ਨਵੇਂ ਫੇਸ 'ਤੇ। ਰੈਪੂਟੇਸ਼ਨ ਮਨਜ਼ੂਰ ਆ, ਲੇਕਿਨ ਨਵੇਂ ਫੇਸਿਸ 'ਤੇ ਰਿਸਕ ਨਹੀਂ ਲੈਣਾ।
ਤੇ ਫਿਲਮਾਂ ਦਾ ਹਾਲ ਵੀ ਤੁਸੀਂ ਦੇਖ ਹੀ ਰਹੇ ਹੋ ਨਾ, ਜਦੋਂ ਤੱਕ ਤੁਸੀਂ ਰਿਸਕ ਨਹੀਂ ਲੈਂਦੇ, ਟੈਲੈਂਟ ਲੱਭਦੇ ਨਹੀਂ, ਇਹ ਕਰਨਾ ਨਹੀਂ ਛੱਡਦੇ ਕਿ ਵੀ ਇਹਨੂੰ ਲੈ ਲਓ, ਉਹਨੂੰ ਲੈ ਲਓ, ਉਹਨੂੰ ਲੈ ਲਓ, ਹੈ ਨਾ।
ਹੂੰ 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 ਹੂੰ
ਪਿਛਲੀ ਵਾਰੀ ਉਹਨੂੰ ਲਿਆ ਸੀ, ਹੁਣ ਇਹਨੂੰ ਲੈ ਲਓ, ਜਾਂ ਪਿਛਲੀ ਵਾਰੀ ਉਹਨੇ ਉਹਦਾ ਕੀਤਾ ਸੀ, ਉਹਨੂੰ ਫੇਰ ਲੈ ਲਓ।
ਹੂੰ
ਮਤਲਬ ਤੁਹਾਡੀ ਗੱਲਾਂ ਗੱਲਾਂ 'ਚ ਟੀਮ ਤਿਆਰ ਆ।
ਅੱਛਾ, ਇੱਕ ਚੀਜ਼ ਹੋਰ ਆ, ਉਹਨਾਂ ਦੇ ਬਜਟ ਹਾਈ ਹੋ ਜਾਂਦੇ ਨੇ ਰੈਪੂਟੇਸ਼ਨ ਵਾਲਿਆਂ ਦੇ।
ਨਹੀਂ ਨਹੀਂ, ਮੈਂ let me complete ਕਿ ਮੁਕੇਸ਼ ਛਾਬੜਾ ਅੱਜ ਦੀ ਡੇਟ 'ਚ ਮੁਕੇਸ਼ ਛਾਬੜਾ ਕਿਉਂ ਹੈ?
ਹੂੰ
ਕਿਉਂਕਿ ਉਹਨੂੰ ਜੋ ਚਾਹੀਦਾ ਉਹੀ ਚਾਹੀਦਾ।
ਹੂੰ
ਉਹ ਨਹੀਂ ਦੇਖਦਾ ਕੋਈ ਰਿਸ਼ਤੇਦਾਰੀ, ਕੋਈ ਦੋਸਤੀ, ਕੋਈ ਮਿੱਤਰਤਾ।
ਹੂੰ ਹੂੰ
ਉਹਨੂੰ ਜੋ ਕੈਰੈਕਟਰ ਚਾਹੀਦਾ ਉਹੀ ਚਾਹੀਦਾ, ਉਹ ਭਾਵੇਂ ਕਿਤੋਂ ਲੱਭ ਕੇ ਲਿਆਵੇ।
ਹੂੰ ਹੂੰ ਹੂੰ
ਫਿਰ ਅਸੀਂ ਕਿਉਂ ਨਹੀਂ ਕਰਦੇ ਇੱਦਾਂ? ਅਸੀਂ ਕਿਉਂ ਫਿਕਸ ਕੀਤੀਆਂ ਹੋਈਆਂ ਟੀਮਾਂ, ਹੈ ਨਾ?
ਹੂੰ ਹੂੰ
ਅਤੇ ਰਿਸਕ ਲੈਣਾ ਚਾਹੀਦਾ ਆ।
ਹੂੰ
ਬਹੁਤ ਟੈਲੈਂਟਡ ਲੋਕ ਬੈਠੇ ਹੈ, ਖਾਲੀ ਬੈਠੇ ਹੈ, ਮੌਕਾ ਦਿਓ।
ਹੂੰ ਹੂੰ ਹੂੰ
ਮੌਕਾ ਹੀ ਤਾਂ ਹੈ ਜੋ ਇਨਸਾਨ ਨੂੰ ਮਿਲਦਾ ਨਹੀਂ, ਐਕਟਰ ਨੂੰ, ਹੈ ਨਾ?
ਮਿਲਦਾ ਨਹੀਂ, ਕਰੈਕਟ।
ਮੌਕਾ ਮਿਲੇਗਾ ਤਾਂ ਕੋਈ ਕੁਛ ਦਿਖਾਏਗਾ ਨਾ।
ਹੂੰ ਹੂੰ ਓਕੇ।
ਹਾਂ,
ਤੇ ਤੁਹਾਡੇ ਨਾਲ ਮੈਮ ਕਦੀ ਇੱਦਾਂ ਹੋਇਆ ਕਿ ਤੁਹਾਨੂੰ ਐਂ ਲੱਗਦਾ ਹੋਵੇ ਕਿ ਆਹ ਫਿਲਮ ਦੇ ਵਿੱਚ ਮੇਰਾ ਕੈਰੈਕਟਰ ਸੀ, ਇਹਨੂੰ ਰਿਪਲੇਸ ਕਰ ਦਿੱਤਾ ਗਿਆ ਹੈ, ਨਾ? ਚਾਹੇ ਹੁਣ ਜਦੋਂ ਤੋਂ ਵੀ ਤੁਸੀਂ ਸ਼ੁਰੂ ਕੀਤਾ ਆਪਣਾ ਕੰਮ, ਹੈ ਨਾ, ਉਦੋਂ ਤੋਂ ਲੈ ਕੇ ਹੁਣ ਤੱਕ ਕਦੇ ਇਸ ਚੀਜ਼ ਨੂੰ ਫੇਸ ਕੀਤਾ ਹੈ ਕਿ ਤੁਹਾਡਾ ਕੈਰੈਕਟਰ ਰਿਪਲੇਸ ਹੋਇਆ ਹੋਵੇ ਔਰ ਬਾਅਦ ਚ ਤੁਹਾਡੇ ਕੋਲ ਇਨਫੋਰਮੇਸ਼ਨ ਵੀ ਆਈ ਹੋਵੇ?
ਪਤਾ ਤਾਂ ਬਹੁਤ ਕੁਛ ਲੱਗਦਾ ਰਹਿੰਦਾ ਆ ਕਿ ਮੈਨੂੰ ਕਈ ਵਾਰੀ ਕਹਿੰਦੇ, ਮੈਡਮ ਤੁਹਾਨੂੰ ਨਾ ਕਾਲ ਆਊਗਾ ਉਹ ਫਲਾਨੀ ਫਿਲਮ ਤੋਂ, ਆਉਂਦਾ ਹੀ ਨਹੀਂ।
ਓਕੇ। ਹੂੰ ਹੂੰ ਓਕੇ।
ਕਈ ਵਾਰੀ ਕਹਿੰਦੇ ਆ, ਮੈਡਮ ਬਜਟ ਦੱਸੋ, ਅਤੇ ਮੈਂ ਕਹਿੰਦੀ ਕੋਈ ਨਹੀਂ, ਤੁਸੀਂ ਦੱਸ ਦਿਓ, ਹੈ ਨਾ, ਤੁਹਾਡਾ ਕੀ ਬਜਟ ਹੈ, ਅਤੇ ਮੈਂ ਦੇਖ ਲਾਂਗੀ ਉਸ ਹਿਸਾਬ ਨਾਲ, ਹੈ ਨਾ, ਜੇ ਮੈਨੂੰ ਸੂਟ ਕਰੂਗਾ ਮੈਂ ਕਰ ਲਊਂਗੀ, ਹੈ ਨਾ, ਜਾਂ ਨੈਗੋਸ਼ੀਏਟ ਕਰ ਲਾਂਗੇ।
ਹੂੰ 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 ਹੂੰ
ਕਹਿਣਗੇ ਨਹੀਂ ਨਹੀਂ, ਦੱਸੋ ਦੱਸੋ ਮੈਡਮ ਦੱਸੋ।
ਹੂੰ ਹੂੰ
ਜੇ ਮੈਂ ਦੱਸ ਦੇਵਾਂ, ਮੁੜ ਕੇ ਕਾਲ ਨਹੀਂ ਆਉਂਦਾ।
ਹੂੰ
ਉਹ ਜਾਂ ਤਾਂ ਇਹਦੇ ਪਿੱਛੇ ਕੋਈ ਚਲਾਕੀ ਹੁੰਦੀ ਹੈ ਕਿ ਬਈ ਮੈਡਮ, ਡਾਇਰੈਕਟਰ ਨੇ ਤਾਂ ਮੈਡਮ ਨੂੰ ਕਾਸਟ ਕਰ ਲਿਆ, ਡਾਇਰੈਕਟਰ ਨੇ ਮੈਡਮ ਨੂੰ ਕਾਸਟ ਕਰ ਲਿਆ, ਲੇਕਿਨ ਅਸੀਂ ਕਿਸੇ ਹੋਰ ਨੂੰ Set ਕਰਨਾ, ਤਾਂ ਮੈਡਮ ਦੇ ਮੂੰਹ 'ਚੋਂ ਬਜਟ ਕਹਾਈਏ ਅਤੇ ਡਾਇਰੈਕਟਰ ਨੂੰ ਅਸੀਂ ਜਾ ਕੇ ਕਹੀਏ ਮੈਡਮ ਦਾ ਤਾਂ ਬਜਟ ਹੀ ਬਹੁਤ ਹੈ ਸਰ, ਤੁਸੀਂ ਉਹਨੂੰ ਲੈ ਲਓ।
ਹੂੰ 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 ਹਾਂ ਹੂੰ ਹੂੰ
ਇਹ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਪਹੁੰਚ ਵੀ ਜਾਂਦੀਆਂ, ਮੇਰੇ ਤੱਕ ਪਹੁੰਚ ਜਾਂਦੀਆਂ।
ਹੂੰ
ਮੈਨੂੰ ਸਿਰਫ ਦੁੱਖ ਹੁੰਦਾ, ਹੋਰ ਕੁਛ ਨਹੀਂ ਹੁੰਦਾ। ਮੈਨੂੰ ਲੱਗਦਾ ਹੈ ਕਿ ਪਤਾ ਨਹੀਂ, ਮਤਲਬ ਇਨਸਾਨੀਅਤ ਨਾਮ ਦੀ ਚੀਜ਼ ਜਾਂ ਫਿਰ ਟੈਲੈਂਟ ਦੀ ਵੈਲਿਊ। ਮੈਂ ਉਹੀ ਗੱਲ ਕਰਦੀ ਸੀ, ਮੁਕੇਸ਼ ਛਾਬੜਾ ਅੱਜ ਮੁਕੇਸ਼ ਛਾਬੜਾ ਇਸ ਲਈ ਹੈ ਕਿਉਂਕਿ ਉਹ ਆਪਣੇ ਪ੍ਰੋਫੈਸ਼ਨ ਦੇ ਪ੍ਰਤੀ ਇਮਾਨਦਾਰ ਹੈ।
ਹੂੰ
ਮੈਨੂੰ ਇੰਡਸਟਰੀ 'ਚ ਲਿਆਉਣ ਵਾਲਾ ਵੀ ਮੁਕੇਸ਼ ਛਾਬੜਾ ਹੀ ਹੈ, ਹੈ ਨਾ?
That's very good.
ਉਹਨੇ ਕਿੱਥੋਂ ਕਿੱਥੋਂ ਲੱਭ ਕੇ ਲੈ ਆਇਆ ਟੈਲੈਂਟ, ਔਰ ਇੱਕ ਮਤਲਬ ਹਿਸਟਰੀ ਕ੍ਰੀਏਟ ਹੋਈ ਹੈ, ਐਕਟਰਸ ਨੇ ਕੀਤੀ ਹੈ, ਹੈ ਨਾ? ਅਤੇ ਇੱਥੇ ਇਹ ਹੋ ਜਾਂਦਾ ਆ ਕਿ ਵੀ ਜੇ ਕਿਸੇ ਡਾਇਰੈਕਟਰ ਨੇ ਬਲਜਿੰਦਰ ਨੂੰ ਕਾਸਟ ਕੀਤਾ ਆ ਤਾਂ ਪਤਾ ਨਹੀਂ ਕਿੱਥੋਂ ਕੌਣ ਕੌਣ ਆ ਕੇ ਰੀਪਲੇਸ ਕਰਵਾ ਦਿੰਦੇ ਆ।
ਹੂੰ ਹੂੰ ਪੇਮੈਂਟਸ ਵੀ ਮਰਦੀਆਂ ਨੇ ਜਾਂ ਮਿਲ ਜਾਂਦੀਆਂ ਟਾਈਮ ਤੇ?
ਹੋ ਜਾਂਦਾ ਇੱਦਾਂ। ਨਹੀਂ, ਪੇਮੈਂਟਸ ਤਾਂ ਮੇਰੀ ਕਦੀ ਮਰੀ ਨਹੀਂ ਹੈ।
ਹੂੰ ਹੂੰ
ਹਾਂ, ਦੇਰ ਸਵੇਰ ਹੋ ਸਕਦੀ ਹੈ, ਮਰੀ ਨਹੀਂ ਹੈ ਕਦੀ, ਪੇਮੈਂਟ ਦੇ ਦਿੰਦੇ ਆ।
ਓਕੇ, ਸੋ ਮੈਮ, ਸਿਕਸ ਈਚ ਬਾਰੇ ਤੁਸੀਂ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ? ਬੜਾ ਪਿਆਰਾ ਤੁਹਾਡਾ ਵੀ ਕਿਰਦਾਰ ਹੈ ਔਰ ਜਿਹੜਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਫਿਲਮ ਦੇ ਵਿੱਚ, ਕੀ ਅੱਖਾਂ ਖੁੱਲਣਗੀਆਂ ਸਭ ਦੀਆਂ?
ਬਿਲਕੁਲ, ਮੈਨੂੰ ਤਾਂ ਹਮੇਸ਼ਾ ਹੀ ਉਹ ਫਿਲਮਾਂ ਚੰਗੀਆਂ ਲੱਗਦੀਆਂ ਜਿਹਦੇ 'ਚ ਕੋਈ ਮੁੱਦਾ ਹੋਵੇ, ਹੈ ਨਾ। ਇਹ ਮੁੱਦੇ ਵਾਲੀ ਫਿਲਮ ਹੈ, ਬਹੁਤ ਸੋਹਣਾ ਕੰਟੈਂਟ ਹੈ, ਹੈ ਨਾ। ਤੁਸੀਂ ਆਲੇ ਦੁਆਲੇ ਆਪਣੇ ਘਟਨਾਵਾਂ ਹੁੰਦੀਆਂ ਦੇਖਦੇ ਹੋ ਅਤੇ ਇਹ 14 ਮਾਰਚ ਨੂੰ ਆ ਰਹੀ ਹੈ ਇਹ ਫਿਲਮ, ਜ਼ਰੂਰ ਦੇਖਣਾ। ਬਹੁਤ ਸੋਹਣੀ ਫਿਲਮ ਹੈ, ਬਹੁਤ ਵਧੀਆ ਕੰਟੈਂਟ ਹੈ ਅਤੇ ਤੁਹਾਨੂੰ ਟੀਜ਼ਰ ਦੇਖ ਕੇ ਥੋੜ੍ਹਾ ਜਿਹਾ ਪਤਾ ਲੱਗ ਵੀ ਗਿਆ ਹੋਏਗਾ, ਅੰਦਾਜ਼ਾ ਵੀ ਹੋ ਗਿਆ ਹੋਏਗਾ ਕਿ ਇਹ ਕਿਸ ਤਰ੍ਹਾਂ ਦੀ ਫਿਲਮ ਹੈ। ਅਤੇ ਮੈਂ ਤੁਹਾਨੂੰ ਇਹੀ ਬੇਨਤੀ ਕਰਾਂਗੀ ਕਿ 14 ਮਾਰਚ ਨੂੰ ਜ਼ਰੂਰ ਦੇਖਿਓ, ਫਿਰ ਤੁਸੀਂ ਸਾਨੂੰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਫਿਲਮ। ਮਤਲਬ ਮੈਨੂੰ ਤਾਂ ਬਹੁਤ ਉਮੀਦਾਂ ਇਸ ਫਿਲਮ ਤੋਂ।
Thank you so much ma'am, ਆਪਣਾ ਕੀਮਤੀ ਸਮਾਂ ਸਾਨੂੰ ਤੁਸੀਂ ਦਿੱਤਾ।
Thank you, thank you so much, thank you. ਸਤਿ ਸ਼੍ਰੀ ਅਕਾਲ।
ਸੋ ਇਹ ਸੀ ਜੀ ਮੇਰੇ ਨਾਲ ਬਲਜਿੰਦਰ ਮੈਮ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਫਿਲਮ 6 ਈਚ ਨੂੰ ਲੈ ਕੇ। ਸੋ ਫਿਲਮ ਜਿਹੜੀ 14 ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਵੇਗੀ, ਤੁਸੀਂ ਜ਼ਰੂਰ ਜਾ ਕੇ ਦੇਖਣੀ ਹੈ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।